ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਗੁਰੂ ਆਪ ਅੰਦਰ ਹੋ ਕੇ ਸਾਰੇ ਕਾਰਜ ਕਰਦਾ ਹੈ। ਸੋਝੀ ਕਿਹਨੂੰ ਹੁੰਦੀ ਹੈ? ਜਿਹੜਾ ਪਰਮਾਤਮਾ ਦੇ ਹੁਕਮ 'ਚ ਚੱਲਦਾ ਹੈ, ਭਾਣੇ 'ਚ ਚੱਲਦਾ ਹੈ, ਉਹਦਾ ਨਾਮ ਜਪਦਾ ਹੈ, ਉਹਨੂੰ ਪਤਾ ਚੱਲਦਾ ਹੈ, ਸਭੇ ਕਾਜ ਸੁਹੇਲੜੇ ਥੀਏ, ਸਾਰੇ ਕਾਰਜ ਸੋਹਣੇ ਢੰਗ ਨਾਲ ਪਰਮਾਤਮਾ ਕਰ ਰਿਹਾ ਹੈ। ਗੁਰੂ ਨਾਨਕ ਸਤਿਗੁਰ ਤੁਠਾ, ਗੁਰੂ ਨਾਨਕ ਪਾਤਸ਼ਾਹ ਸ਼ਬਦ ਦੇ, ਗੁਰਬਾਣੀ ਦੇ ਰੂਪ ਦੇ ਵਿੱਚ ਕਿਰਪਾ ਕਰਦੇ।
ਸਭੇ ਕਾਜ ਸੁਹੇਲੜੇ ਹੋਈ ਸ੍ਰੇਸ਼ਟ ਹਰ, ਅਰਦਾਸ ਸੁਣੀ ਦਾਤਾਰ। ਅਰਦਾਸ ਸੁਣੀ ਦਾਤਾਰ, ਹੋਈ ਸ੍ਰੇਸ਼ਟ ਠਰ, ਹੋਈ ਸ੍ਰੇਸ਼ਟ ਠਰ, ਹੋਈ ਸ੍ਰੇਸ਼ਟ ਠਰ। ਸਭੇ ਜੀ ਸਮਾਨ, ਸਭੇ ਜੀ ਸਮਾਨ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਸਭੇ ਜੀ ਸਮਾਨ, ਸਭੇ ਜੀ ਸਮਾਨ।
ਪਹਿਲਾਂ ਤਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਦੇ ਦੇਖੋ ਅਖੰਡ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਆ, ਤਾਂ ਜਿਹੜੀਆਂ ਸਾਡੀਆਂ ਸੰਗਤਾਂ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ ਤੇ? ਅੱਜ ਨਵਾਂ ਸਾਲ ਸ਼ੁਰੂਆਤ ਹੈ ਜੀ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਫਗਵਾੜਾ ਦੇ ਸਤਿਕਾਰਯੋਗ ਸ਼ਹਿਰ ਵਾਸੀਆਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਨਵੇਂ ਸਾਲ 2025 ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਅੱਜ ਅਸੀਂ ਫਗਵਾੜਾ ਫਾਇਰ ਬ੍ਰਿਗੇਡ ਦੇ ਵਿਖੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਅਸੀਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਨਗਰ ਨਿਗਮ ਫਗਵਾੜਾ ਅਤੇ ਫਾਇਰ ਬ੍ਰਿਗੇਡ ਫਗਵਾੜਾ ਦੇ ਜਿਹੜੇ ਕਰਮਚਾਰੀ ਆ, ਸਾਰਿਆਂ ਨੇ ਰਲ ਮਿਲ ਕੇ ਆਪਣੇ ਸਹਿਯੋਗ ਨਾਲ ਅਸੀਂ ਇਹ ਜਿਹੜਾ ਹੈਗਾ ਮਹਾਰਾਜ ਦੇ ਚਰਨਾਂ ਦਾ ਓਟ ਆਸਰਾ ਲਿਆ। ਔਰ ਅਸੀਂ ਕਾਮਨਾ ਕਰਦੇ ਹਾਂ ਕਿ ਸਾਡੇ ਨਗਰ ਨਿਗਮ ਦੇ ਜਿੰਨੇ ਵੀ ਮੁਲਾਜ਼ਮ ਹੈ, ਫਾਇਰ ਬ੍ਰਿਗੇਡ ਦੇ ਮੁਲਾਜ਼ਮ ਆ, ਸਾਰੇ ਤੰਦਰੁਸਤ ਰਹਿਣ, ਤਰੱਕੀਆਂ ਪਰਮਾਤਮਾ ਇਹਨਾਂ ਨੂੰ ਬਖਸ਼ੇ ਔਰ ਅਸੀਂ ਫਗਵਾੜਾ ਸ਼ਹਿਰ ਵਾਸੀਆਂ ਦੀ ਬਹੁਤ ਵਧੀਆ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਸਕੀਏ। ਔਰ ਅਸੀਂ ਸਾਰੇ ਫਗਵਾੜਾ ਸ਼ਹਿਰ ਵਾਸੀਆਂ ਨੂੰ ਜਿਹੜੀਆਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਪਿੱਛੇ ਜਿਹੇ ਜੋ ਸਾਡੇ ਫਗਵਾੜਾ ਸ਼ਹਿਰ ਦੇ ਵਿੱਚ ਗਊਆਂ ਦੀ ਹੱਤਿਆ ਦਾ ਬਹੁਤ ਵੱਡਾ ਇੱਕ ਦੁਖਾਂਤ ਹੋਇਆ ਸੀ, ਤੇ ਮੈਂ ਆਸ ਉਮੀਦ ਕਰਦਾ ਕਿ ਇਹੋ ਜਿਹਾ ਦੁਖਾਂਤ 2025 ਚ ਦੁਬਾਰਾ ਕਦੇ ਨਾ ਹੋਵੇ। ਅਸੀਂ ਉਹਨਾਂ ਸਾਰੀਆਂ ਮਤਲਬ ਚੀਜ਼ਾਂ ਨੂੰ ਇੱਕ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਹਾਂ ਕਿ ਅਸੀਂ ਫਗਵਾੜਾ ਸ਼ਹਿਰ ਦੇ ਇੱਕ ਬਹੁਤ ਜ਼ਿੰਮੇਦਾਰ ਨਾਗਰਿਕ ਬਣੀਏ ਔਰ ਆਪਣੇ ਫਗਵਾੜਾ ਨੂੰ ਅਸੀਂ ਬੁਲੰਦੀਆਂ ਵੱਲ ਲੈ ਕੇ ਜਾਈਏ। ਧਰਮਾਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਅਸੀਂ ਆਪਸੀ ਪ੍ਰੇਮ ਪਿਆਰ ਦੇ ਨਾਲ ਅਸੀਂ ਜਿਹੜਾ ਹੈਗਾ ਇੱਕ ਦੂਜੇ ਨਾਲ ਸਹਿਯੋਗ ਕਰਕੇ ਕਿਸੇ ਨੂੰ ਨੀਚਾ ਨਾ ਦਿਖਾਉਂਦੇ ਹੋਏ ਸਭ ਦੀ ਜਿਹੜੀ ਹੈਗੀ ਆ ਅਸੀਂ ਸਰਬ ਕੁਸ਼ਲਤਾ ਵਾਸਤੇ ਔਰ ਤਰੱਕੀਆਂ ਵਾਸਤੇ ਅੱਜ ਅਸੀਂ ਅਰਦਾਸ ਕਰਵਾਈ ਹੈ ਕਿ ਸਾਡਾ ਨਗਰ ਨਿਗਮ ਫਗਵਾੜਾ, ਸਾਡਾ ਫਾਇਰ ਬ੍ਰਿਗੇਡ ਫਗਵਾੜਾ ਅਤੇ ਫਗਵਾੜਾ ਸ਼ਹਿਰ ਦੇ ਜਿੰਨੇ ਵੀ ਸਤਿਕਾਰਯੋਗ ਵਾਸੀ ਆ, ਸਾਰੇ ਚੜ੍ਹਦੀਆਂ ਕਲਾਂ ਦੇ ਵਿੱਚ ਰਹਿਣ, ਤੰਦਰੁਸਤੀਆਂ ਮਾਣਨ ਔਰ ਨਵਾਂ ਸਾਲ 2025 ਉਹਨਾਂ ਵਾਸਤੇ ਖੁਸ਼ੀਆਂ ਭਰਿਆ ਹੋਵੇ। ਧੰਨਵਾਦ ਜੀ। ਮੈਂ ਦੁਆਬਾ ਚੈਨਲ ਨਿਊਜ਼ 24 ਦੇ ਮਾਧਿਅਮ ਰਾਹੀਂ ਆਪ ਸਾਰੇ ਫਗਵਾੜਾ ਸ਼ਹਿਰ ਵਾਸੀਆਂ ਨੂੰ, ਦੁਆਬਾ ਚੈਨਲ ਦੇ ਜਿੰਨੇ ਵੀ ਕਰਮਚਾਰੀ ਆ, ਚੈਨਲ ਦੇ ਕਰਮਚਾਰੀਆਂ ਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ ਮੈਂ ਵਧਾਈਆਂ ਦਿੰਦਾ ਔਰ ਆਸ ਉਮੀਦ ਕਰਦਾ ਕਿ ਅਸੀਂ ਸਾਰੇ ਤਰੱਕੀਆਂ ਮਾਣੀਏ, ਖੁਸ਼ੀਆਂ ਖੇੜੇ, ਪ੍ਰੇਮ ਪਿਆਰ ਨਾਲ ਅਸੀਂ ਫਗਵਾੜਾ ਸ਼ਹਿਰ ਨੂੰ ਹੋਰ ਬੁਲੰਦੀਆਂ ਵੱਲ ਲੈ ਕੇ ਜਾਈਏ। ਧੰਨਵਾਦ ਜੀ।
ਧੰਨਵਾਦ ਜੀ।